ਨਿਕਲ ਜਾਣਾ ਸੀ। ਕੋਈ ਨਹੀਂ, ਆ ਜਾਊਂਗਾ ਮੈਂ।
ਹੈਲੋ ਜੀ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰਿਆਂ ਨੂੰ। ਤੇ ਅੱਜ ਹੈਗੀ ਪ੍ਰਭਾਤਫੇਰੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਅਸੀਂ live ਹੋਏ ਹਾਂ ਅੱਜ ਤੇ ਰਾਤ ਦੀ ਆ ਪ੍ਰਭਾਤਫੇਰੀ ਤੇ ਦਿਖਾਉਂਦੇ ਆ ਤੁਹਾਨੂੰ ਬਸੀ ਕਲਾਂ ਤੇ ਪ੍ਰਭਾਤਫੇਰੀ ਮਤਲਬ ਆ ਗਈ ਆ ਤੇ ਦਿਖਾਉਂਦੇ ਆ ਤੁਹਾਨੂੰ ਤੇ ਜੁੜੇ ਰਹੋ ਨਾਲ ਸਾਰੇ ਜਣੇ।
ਠੀਕ ਆ। ਆ ਜਾਣੇ ਤੇ ਤੇ ਮੈਂ ਕਰ ਦੂੰਗਾ। ਠੀਕ ਆ।
ਤੁਹਾਨੂੰ ਪ੍ਰਭਾਤਫੇਰੀ ਦਿਖਾਉਂਦੇ ਆ, ਸਜਾਇਆ ਤਾਂ ਹੈ ਨਾ ਅੱਜ। ਨਾਲ ਜੁੜੇ ਰਹੋ ਜੀ, ਦਿਖਾਉਂਦੇ ਆ ਤੁਹਾਨੂੰ ਇੱਧਰ ਆਨੀ ਹੋਣੀ।
ਮੈਂ ਖਾ ਲਈ ਸੁਰ ਲੈ।
ਚੱਲ ਬਸ।
ਇੱਧਰ ਲੱਗ ਗਈ ਆ ਜੀ, ਜਾਲ ਜੂਲ ਲੱਗ ਗਿਆ ਇੱਧਰ, ਚੈੱਕ ਕਰੋ।
ਕੱਲ ਲੜਾਈ ਸੀਗੇ ਵਿੱਚ ਲਾਇਆ, ਕੱਲ ਲੜਾਈ ਸੀ।
ਉਹ ਪਤਾ ਕੱਲ ਦੀ ਗੱਲ ਕਰ।
ਭਾਈ ਕੱਲ ਲੜਾਈ ਚਾਹ ਵੀ ਬਣਾਵਾ।
ਇਹਨਾਂ ਵੱਡੀ।
ਪਿਛਲੀ ਵਾਰ ਚਾਹ ਦੇ ਭਰਵਾ ਕੇ ਤੇ ਪੈਰ ਮੁੰਡੇ ਦੇ ਕਹਿੰਦਾ
ਦਿਖਾਉਂਦੇ ਆ ਤੁਹਾਨੂੰ ਇੱਧਰ ਜਾਲ ਜੂਲ ਲਾ ਜੀ।
ਲੋਹਾ ਲੈ ਲੋਹਾਰ ਕੋਲ ਜਾਲੀਆਂ।
ਲਿਖਾ ਲਈ ਕਿ ਨਹੀਂ?
ਰਾੜਾ ਮਾਰਿਆ ਨਾ ਸਾਲੇ ਨੂੰ।
ਉੱਤੇ ਰਸਤੇ ਨੇ ਗੱਲ।
ਆਹ ਔਖਾ ਨਹੀਂ, ਮੈਂ ਸਮਝਾਇਆ।
ਫੋਲੋ ਨਹੀਂ ਕੀਤਾ ਮੈਂ।
ਕੱਲ ਨੂੰ।
ਤੂੰ ਨਹੀਂ ਕਰ ਮੇਰਾ।
ਤੂੰ ਗੱਲ ਸੁਣ ਮੇਰੀ, ਮੇਰਾ ਔਖਾ ਨਹੀਂ ਨਿਕਲਿਆ ਸਮਝਾ ਸਾਲੇ ਨੂੰ।
ਤੇਰਾ ਤਾਂ ਨਾਲੇ ਫੋਨ ਲੈ ਗਿਆ ਸੀਗਾ।
ਕੌਣ? ਮੈਂ ਦੂਜੇ ਨੇ ਮੇਰਾ ਨਹੀਂ, ਮੰਮੀ ਨਾਲ ਮੈਂ ਅੰਦਰ ਪਿਆ ਉੱਥੇ ਉੱਥੇ ਕਰ ਦੂੰਗਾ।
ਤੇਰੀ ਦੋ ਦੋ ਆਈਡੀਆਂ ਭਾਬੀ।
ਮੰਮੀ ਨੂੰ ਆ ਮੰਮੀ ਦਾ ਆ ਮੇਰਾ ਫੋਨ ਤੇ ਪਿਆ ਮੈਂ ਕਿਹਾ।
ਅੱਛਾ, ਤੇਰੀ ਇੱਥੇ ਵੀ ਚੱਲਦੀ ਆ ਠੀਕ
ਹਾਂ, ਮੇਰਾ ਵੀ ਨਾ ਲਾ ਮੇਰਾ।
ਹੈ।
ਮੇਰਾ ਵੀ ਨਾ।
ਸੈਂਟ ਪਾ ਗਿਆ ਜੀ ਉਸਤਾਦ ਹੁਣੀ, ਸੈਂਟ।
ਇਹ ਸੈਂਟ ਹੁੰਦੇ।
ਪ੍ਰਭਾਤਫੇਰੀ ਦਿਖਾਉਂਦੇ ਆ ਜੀ ਤੁਹਾਨੂੰ ਇੱਧਰ।
ਜਾ ਕੇ ਆਵਾਂ ਅੰਦਰ?
ਯਾਰ ਕਿੰਨਾ ਨੂੰ ਪਾ ਗਿਆ ਮੈਂ ਯਾਰ ਦੱਸ।
ਜਾ ਕੇ ਆਵਾਂ ਅੰਦਰ? ਅੰਦਰ ਜਾਵਾਂ? ਦਿਖਾਉਣਾ ਅੰਦਰ।
ਜਾਂ ਦਿਖਾ ਗਿਆ ਮਾੜਾ ਜਿਹਾ ਉਸਤਾਦ ਜੀ। ਉਹ ਉੱਥੇ ਤੱਕ ਘੁੰਮੀ।
ਅੱਗੇ ਜਾ, ਅੰਦਰ ਕਹਿੰਦਾ ਮੈਂ।
ਅੰਦਰ ਵੀ ਕਰ ਜਾਣਾ।
ਸਿਸਟਮ ਕੱਢ ਕੇ ਦੇਖ ਲੈ YouTube ਤੇ, YouTube ਤੇ।
ਕਿਹੜੇ ਆ?
Sehaj Pb07।
PB07।
ਹਾਂ, ਸਹਿਜ।
ਸਹਿਲ।
ਸਹਿਜ।
ਯਾ ਕੋਈ
ਕਿੰਨੇ ਜਣੇ ਆ ਗਏ ਕਿਤੇ ਹਿਸਾਬ ਨਾਲ?
ਕਿੰਨੇ ਆਏ?
14।
ਕਰੋ ਚੈੱਕ ਜੀ।
ਜਾ ਕੇ ਆਵਾਂ ਅੰਦਰ ਵੀ ਇਹਨਾਂ ਦੇ ਵੀ?
ਨਹੀਂ ਨਹੀਂ, ਮਤਲਬ ਪ੍ਰਭਾਤਫੇਰੀ ਆਉਣੀ ਆ, ਦਿਖਾਉਂਦੇ ਆ ਤੁਹਾਨੂੰ ਇੱਧਰ।
ਅੰਦਰ ਖਾ ਕੇ ਆਵਾਂ।
ਜੁੜੇ ਰਹੋ ਜੀ, ਪ੍ਰਭਾਤਫੇਰੀ ਆਉਣ ਵਾਲੀ ਆ ਜੀ। ਤੇ ਦਿਖਾਉਂਦੇ ਆ ਤੁਹਾਨੂੰ। ਇਹਦੀ ਆਉਣੇ ਵਾਲੀ ਆ ਜੀ, ਦਿਖਾਉਂਦੇ ਆ ਤੁਹਾਨੂੰ, ਦਰਸ਼ਨ ਕਰਾਉਂਦੇ ਆ। ਬਸੀ ਕਲਾਂ, ਬਸੀ ਕਲਾਂ ਚੈੱਕ ਕਰੋ, ਮਤਲਬ ਇਹ ਜਾਲ ਜੂਲ ਲਾਤਾ। ਗੁਰਪੁਰਬ ਦੀਆਂ ਤਿਆਰੀਆਂ ਦੀਆਂ ਤੁਹਾਨੂੰ ਪਤਾ ਹੀ ਆ ਬਸੀ ਕਲਾਂ ਦੀਆਂ। ਮਤਲਬ ਰੀਲਾਂ ਰੂਲਾਂ ਲਾਈਕ ਲੂਈਕ ਕਰੀ ਜਾਓ। ਪ੍ਰਭਾਤਫੇਰੀ ਆਉਣੇ ਵਾਲੀ ਹੈ ਜੀ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਚਾਹ ਪੀ ਜਾਂਦੇ ਆ ਨਾਲੇ ਚੱਕੇ ਉਹ ਚਾਹ ਦੇ ਕੱਪ ਨਾਲੇ ਚੱਕੇ ਹੋਏ, ਚੈੱਕ ਕਰੋ ਜੀ, ਚੈੱਕ ਕਰੋ, ਚਾਹ ਦੇ ਕੱਪ ਨਾਲੇ ਚੱਕੇ ਹੋਏ ਨਿਆਣਿਆਂ ਨੇ।
ਆਇਓ ਆਇਓ। ਕੌਣ ਹੈ? ਕੌਣ ਹੈ? ਉਰੇ ਆ, ਉਰੇ ਆ, ਉਰੇ। ਕੀ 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 ਦੀ?
ਆਹ ਦੇਖੋ, ਆਹ ਮੁੰਡਾ ਮਟਰੀ ਲੈ ਕੇ, ਮਟਰੀ ਨਾਲ ਖਾਂਦਾ ਮੁੰਡਾ। ਕੀ ਆ?
ਸਮੋਸੇ।
ਸਮੋਸੇ।
ਸਮੋਸਿਆਂ ਵਾਲਾ ਚਾਹ ਹੈ ਜੀ ਬਿੱਲੇ ਹੋਣਾ।
ਆ ਫੜ।
ਬਿੱਲੇ ਦਾ ਕੀ ਵਾਰ।
ਅਰੇ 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 ਅਰੇ।
ਹਾਂ, ਨਹੀਂ, ਸਹੀ ਗੱਲ ਆ।
ਸਹੀ ਗੱਲ ਹੈ।
ਬਿੱਲੇ ਦਾ ਡੈਡੀ ਵੀ ਦੇਖ।
ਕਿੱਦਾਂ ਜੀ? ਬੁਲਾ ਦੇ, ਬੁਲਾ ਲਾ।
ਚਾਹ ਹੈ ਨਾ ਭਰਾ ਸਹੀ ਚਾਹ ਆ ਜੀ। ਇੱਧਰ ਆ ਗਏ ਜੀ। ਹਾਂ,
ਤੁਸੀਂ ਓਏ ਤੁਸੀਂ।
ਦਿਖਾ ਗਿਆ ਬਿੱਲੇ ਉਹਨਾਂ ਦੇ ਮੜਾ ਬਿੱਲੇ ਮੈਂ ਅੰਦਰ ਦਰਸ਼ਨ ਕਰਾ ਗਿਆ।
ਹਾਂ, ਨਹੀਂ ਆ ਮੇਰੇ।
ਹੋਇਆ ਜੀ।
ਲੇਟ ਹੋ ਗਿਆ ਮੈਂ।
ਥੋੜਾ ਜਿਹਾ ਪਹਿਲਾਂ live ਹੋ ਗਏ ਆ ਤੇ ਪ੍ਰਭਾਤਫੇਰੀ ਮਤਲਬ ਇਹ ਇੱਧਰ ਕਿਸੇ ਦੇ ਗਏ ਵਾ, ਉੱਧਰ ਵੀ ਚਾਹ ਦਾ ਮਤਲਬ ਲੰਗਰ ਆ ਜੀ। ਤੇ ਨਾਈਟ ਦੀ ਅੱਜ ਪ੍ਰਭਾਤਫੇਰੀ ਆ।
ਬਿਲਕੁਲ।
ਤਿੰਨ ਥਾਂ ਇਹ ਲੰਗਰ ਦਾ ਮਤਲਬ ਰਾਤ ਦਾ ਚਾਹ ਆ, ਚਾਹ ਦੀ ਲੰਗਰ ਰਾਤ ਦਾ ਤਿੰਨ ਥਾਂ ਆ ਜੀ।
ਨੂੰ
ਤੇ ਦਿਖਾਉਂਦੇ ਆ, ਨਾਲ ਜੁੜੇ ਰਹੋ। ਇੱਥੇ ਪਹੁੰਚਣ ਵਾਲੀ ਆ ਪ੍ਰਭਾਤਫੇਰੀ live. ਤੇ ਦੁਬਾਰਾ ਫੇਰ ਦੱਸਦੇ, ਇੰਸਟਾਗ੍ਰਾਮ ਤੇ ਮਤਲਬ ਫੋਲੋ ਕਰ ਲਓ, ਰੀਲਾਂ ਰੂਲਾਂ ਪੈਂਦੀਆਂ ਵਾ। ਤੇ ਬਾਕੀ ਦਿਖਾਉਂਦੇ ਤੁਹਾਨੂੰ।
ਜਾ ਕੇ ਮੰਦਰ।
ਕਿੰਨੇ ਜਣੇ live ਤੇ ਜੁੜੇ ਹੋ ਉਸਤਾਦ ਜੀ? ਤਿੰਨ ਜਣੇ, ਤਿੰਨ ਜਣੇ ਆ ਜੀ।
ਬਹੁਤ ਜਣੇ ਆ ਯਾਰ। 14 ਯਾਰ, ਪੁੱਠਾ ਫੜਿਆ ਫੋਨ।
ਚਲੋ live ਹੋ ਮਾਰਾ ਮਾਰਾ ਜੁੜੋ
ਪੁੱਠਾ ਫੜਿਆ ਫੋਨ ਯਾਰ।
ਜੁੜੋ ਜੁੜੋ ਜੀ ਜ਼ਿਆਦਾ ਜਣੇ।
18 20 ਹੋ ਗਏ। ਇਹ ਲੋਕ ਬੰਦ ਨਹੀਂ ਹੁੰਦਾ ਯਾਰ ਇਹਦਾ। ਰੁਕਦਾ ਨਹੀਂ ਥੋੜਾ।
ਇਹ ਸਟਾਪ ਤੇ ਨਹੀਂ ਹੁੰਦਾ ਨਾ।
ਹੁੰਦਾ ਹੋਣਾ ਇੱਥੇ ਯਾਰ। ਉਹ ਫਲੈਸ਼ ਲਾਈਟ।
ਹੈਲੋ ਗਾਇਸ, मैं समोसा खा के आ चुका हूँ। ਨੈਟ ਤੇ ਚਾੜ ਦੇ ਵੀਡੀਓ।
ਕਿਹਨਾਂ ਦੇ ਆ, ਕਿਹਨਾਂ ਦੇ ਆ ਚਾਹ?
ਅੱਜ।
ਇਹ ਚਾਹ ਖਾ ਚਾਹ ਨਾ ਕਿ
ਬਰਫੀ ਇੱਕ ਸਮੋਸਾ ਬਸ।
ਯੂਟਿਊਬਰ ਹੈ।
ਅੱਜ ਤਾਂ ਮਜ਼ਾ ਹੀ ਆ ਗਿਆ। ਅੱਜ ਤਾਂ 10 ਪ੍ਰਭਾਤ ਤੇ ਜਾਣਾ।
ਉਹ ਛੱਡ ਦੇ ਉਹਨੂੰ ਯਾਰ, ਕੀ ਕਰੀ ਜਾਂਦੇ ਪਿੱਛੇ?
ਠੀਕ ਆ, ਨੈਟ ਤੇ ਯਾਰ ਦੀ, ਠੀਕ ਆ।
ਤਿੰਨ ਤਿੰਨ ਤੇ ਜਾਣਾ।
live ਚੱਲਦਾ।
live ਚੱਲਦਾ, ਹੌਲੀ ਹੌਲੀ ਚੱਲਦਾ।
ਓਕੇ, ਬਾਏ ਬਾਏ। ਨੈਟ ਤੇ ਯਾਰ ਦੀ।
ਉਹ ਬੰਦਾ ਵਧੀਆ ਬੋਲਦਾ ਹੈ।
ਹਨਾ ਕਹਿ
ਹਾਂਜੀ,
ਕੀ ਪ੍ਰਭਾਤਫੇਰੀ ਚਾਰ ਤੋਂ ਇੱਥੇ ਆਉਣਾ ਜੀ।
ਦਿਖਾਉਂਦੇ ਆ ਜੀ ਤੁਹਾਨੂੰ live.
ਆਏ ਹਾਏ, ਬਾਹਰ ਕਿੱਥੇ ਆਉਣਾ?
ਸਪੋਰਟ ਕਰਿਆ ਕਰੋ ਯਾਰ ਮਾੜਾ ਜਿਹਾ ਭਰਾਵਾਂ ਨੂੰ। ਬਾਕੀ ਇਹ ਲੇਟ ਹੋ ਗਏ ਥੋੜਾ ਜਿਹਾ, ਅਸੀਂ ਜਲਦੀ live ਹੋ ਗਏ।
ਹਾਂ ਤਾਂ
ਬਾਕੀ ਸਾਨੂੰ ਮਾੜਾ ਜਿਹਾ ਗਲੀ ਦੇ ਵੀ ਮਤਲਬ ਦਰਸ਼ਨ ਕਰਾ ਦਿੰਦੇ ਜਿਹੜਾ ਜਾਗ ਜੂਗ ਲਾਈਟ ਵਾਲੀ ਫੇਰ ਦੁਬਾਰਾ ਲਾਈਟ ਲਾਈਟ ਆਨ ਕੀਤੀ ਜਾਂ ਦੁਬਾਰਾ ਕਰਾ ਕੇ ਮਾੜਾ ਜਿਹਾ ਉੱਥੇ ਤੱਕ ਦਿਖਾਉਂਦੇ ਤੁਹਾਨੂੰ live ਦਾ, ਜੁੜ ਜਾਓ ਮਾੜਾ ਜਿਹਾ।
ਕਰਾ ਤਾਂ ਦਿੱਤੀ ਆ। ਮੈਂ ਕਹਿੰਦਾ ਇਹ ਕਾਪੀਰਾਈਟ ਨਾ ਆ ਜਾਵੇ।
ਕਿੱਦਾਂ?
ਉਹਨੇ ਗਾਣਾ ਲਾਇਆ ਗੋਲਡੀ
ਕਿਹੜੇ ਦਾ ਉਹ? ਨਹੀਂ ਨਹੀਂ, ਉਹ ਉੱਥੇ ਗਾਣਾ ਲਾਇਆ।
ਭਜਨ ਲਾਇਆ ਵਾ 10 ਮਿੰਟ।
ਇਹ ਤੁਰੇ ਨਹੀਂ ਭਰਵਾ ਸੀ।
ਤੇ ਚਾਚਾ ਆ ਗਿਆ।
ਤੁਰੇ ਨਹੀਂ ਆ ਉੱਥੋਂ।
ਪਹਿਲਾਂ ਇੱਥੋਂ ਦੀ
ਤੁਰੇ ਪੀਣੀ ਪਹਿਲਾਂ।
ਚੰਡੀਗੜ੍ਹ ਬਣੀ ਐਂਡ ਤੇ ਹੈ ਨਾ। ਯਾਰ ਰੋਕਣੀ ਕਿੱਦਾਂ ਵਿੱਚ ਸਟੋਪ ਕਰਦੇ ਹੁੰਦੇ ਆ। ਲਿਖਾ ਨੈਟ ਤੇ।
ਕਮੈਂਟ ਕਮੈਂਟ ਵੀ ਕਰ ਦਿਆ ਕਰੋ ਯਾਰ।
ਇੱਦਾਂ ਹੀ ਆ ਗਿਆ ਤੇਰਾ। ਆਹ ਕੋਣ ਆ? ਆਹ ਕੋਣ ਆ?
ਲਓ ਜੀ, ਪ੍ਰਸ਼ਾਦ ਪ੍ਰਸ਼ਾਦ ਪਹੁੰਚ ਗਿਆ ਜੀ ਪ੍ਰਭਾਤਫੇਰੀ ਦਾ। ਮਤਲਬ ਅਜੇ ਪਿੱਛੇ ਪੀਂਦੇ ਪਏ ਜਾਂ ਬਾਕੀ ਤੁਹਾਨੂੰ ਦਿਖਾਉਂਦੇ ਆ ਬਰਫੀ ਨਾਲ ਸਮੋਸਾ ਅੱਗੇ।
ਸਾਰੇ ਜਿਹੜੇ ਜੁੜੇ ਹੋ, ਮੰਨ ਲਓ ਕਮੈਂਟ ਕਮੁੰਟ ਕਰੀ ਜਾਓ ਨਾਲ। ਕਿੰਨੇ ਜਣੇ ਆ?
ਤਿੰਨ ਜਣੇ ਆ। ਤਿੰਨ।
ਕਮੈਂਟ ਕਮੁੰਟ ਕਰਕੇ ਦੱਸ ਦਿਆ ਕਰੋ ਮਹਾਰਾਜ ਕਿੱਥੋਂ ਕਿੱਥੋਂ। ਪ੍ਰਸ਼ਾਦ ਖਾਣਾ?
ਨਾ।
ਖਾਣਾ ਖਾਣਾ, ਬਰਫੀ ਖਾਣੀ?
ਬਾਹਰ ਵੀ ਗੱਲ।
ਖਾ ਲਓ ਉਧਰ ਉਸਤਾਦ ਜੀ।
ਨਹੀਂ ਨਹੀਂ ਖਾਣਾ ਯਾਰ। ਖਾਲਾ ਯਾਰ, ਮਿੱਠਾ ਖਾ ਕੇ ਆਇਆ, ਰਸਗੁੱਲੇ ਖਾ ਕੇ ਆਇਆ।
ਆਨੀ ਓਏ।
ਯੈਸ।
ਆ ਨੱਟ ਨਹੀਂ ਮੜੇ। ਇਹ ਖਾਣਾ ਨਹੀਂ ਭਾਈ।
ਆ ਠੀਕ ਆ।
ਉਹ ਹੁਣੇ ਹੁਣੇ ਕੰਮ ਖਿੱਚਦਾ ਯਾਰ।
ਹੂੰ।
ਨੈਟ ਨਹੀਂ ਮੜੇ।
ਖਾਣਾ ਨੀ?
ਨਹੀਂ ਯਾਰ।
ਮੈਂ ਕਹਿੰਦਾ ਡਬਲ ਟੀ ਯਾਰ, ਤੂੰ ਫੜਾ ਡਬਲ ਟੀ ਨਹੀਂ।
ਖਾਂਦਾ ਸੇ ਖਾਂਦਾ ਜੀ।
ਨਹੀਂ ਭਾਈ, ਬਲੌਗ ਬਣਾਉਂਦਾ ਇਹ।
ਮੈਂ ਜਿੰਦਾ ਲਾ ਦੇਣਾ, ਫਿਰ ਚਾਬੀ ਦੇ ਦੇ ਤੁਸੀਂ। ਅੱਗੇ ਚਾਬੀ ਦੇ ਦੂੰ।
ਹੂੰ।
ਯਾਰ ਰੁਕਦੀ ਨਹੀਂ ਯਾਰ, ਸਟਾਪ ਸਟੂਪ ਨਹੀਂ ਹੁੰਦਾ। ਤੇਰਾ ਫਿਰ ਵੀਡੀਓ ਰੁਕ ਗਈ। ਆਹੋ ਇਹ ਰੁਕ ਗਈ।
ਨਹੀਂ ਨਹੀਂ, ਕੈਮਰਾ ਬੈਕ।
ਅੱਛਾ, ਕੈਮਰਾ ਬੰਦ ਹੋਇਆ।
ਲਓ ਜੀ, ਪ੍ਰਭਾਤਫੇਰੀ ਆ ਗਈ ਆ। ਮਤਲਬ ਹੋ ਜਾਓ ਜਲਦੀ ਜਲਦੀ ਹੋ ਜਾਓ, ਜੁੜ ਜਾਓ ਜੀ।
ਤੂੰ ਕੌਣ ਆ ਗੱਡੀ ਚ? ਉੱਥੇ ਖੜਾ ਸੀ। ਕਿੱਥੇ ਆ ਲਾਂ ਤੇਰਾ ਨਾ।
ਉਹ ਆ ਗਿਆ ਰਿੰਕਾ।
ਚੱਲਦਾ, ਮੇਰਾ ਨੈਟ ਸਲੋ ਆ।
ਚੱਲਦਾ।
ਪਤਾ ਨਹੀਂ ਯਾਰ, ਦੇਖਦਾ।
ਦੋ ਜਣੇ live ਮਾਮਾ ਜੁੜੇ ਹੋ।
ਮੈਂ ਕਰ ਦੋ।